ਢਪਈ ਪਿੰਡ ਹੈਗਾ ਨਗੀਨਾ, ਮੀਂਹ ਇੱਕ ਦਿਨ ਤੇ ਚਿੱਕੜ ਮਹੀਨਾ। ਢਪਈ ਪਿੰਡ ਹੈਗਾ ਨਗੀਨਾ, ਮੀਂਹ ਇੱਕ ਦਿਨ ਤੇ ਚਿੱਕੜ ਮਹੀਨਾ।
ਮੇਰਾ ਨਾਮ ਸੁਰਜੀਤ ਸਿੰਘ ਹੈ ਤੇ ਅਸੀਂ ਇਸ ਇਲਾਕੇ ਦੇ ਸਾਨੂੰ 40-45 ਸਾਲ ਹੋ ਗਏ ਤੇ ਅਸੀਂ ਤੇ ਇਸ ਇਲਾਕੇ ਦਾ ਸੁਧਾਰ ਕਦੀ ਵੇਖਿਆ ਨਹੀਂ। ਚਾਹੇ ਉਹ ਕਾਂਗਰਸ ਦੀ ਸਰਕਾਰ ਆਈ ਹੋਵੇ, ਚਾਹੇ ਉਹ ਅਕਾਲੀਆਂ ਦੀ ਆਈ ਹੋਵੇ, ਚਾਹੇ ਬੀਜੇਪੀ ਦੀ, ਚਾਹੇ ਹੁਣ ਆਪ ਦੀ ਆਈ।
ਬੈਟਰੀ ਵਾਲੇ ਮਾਰੋ।
ਬੜੀ ਆਸ ਹੈਗੀ ਸੀ ਵੀ ਆਪ ਦੀ ਸਰਕਾਰ ਆਈ, ਕੋਈ ਸਹੂਲਤ ਹੋ ਜਾਏਗੀ, ਪਰ
ਬੈਟਰੀਆਂ ਸਵਾਰੀਆਂ ਕਿਸ ਤਰ੍ਹਾਂ?
ਕੋਈ ਸਹੂਲਤ ਨਹੀਂ। ਪਾਣੀ ਸੀਵਰੇਜ ਹੈ ਹੀ ਨਹੀਂ।
ਦੇਖੋ, ਸਵਾਰੀਆਂ ਉਤਾਰ ਕੇ ਵੀ।
ਸੀਵਰੇਜ 8 ਇੰਚ ਸੀਵਰ ਪਿਆ ਦਾ। ਜਦੋਂ ਇਹਨਾਂ ਸੀਵਰ ਪਾਇਆ ਸੀ ਕਿ ਨਹੀਂ, ਅਸੀਂ ਉਹਨਾਂ ਨੂੰ ਕਿਹਾ ਵੀ ਤੁਹਾਡੇ ਸੀਵਰ 'ਚ ਪਾਣੀ ਨਹੀਂ ਨਿਕਲਣਾ ਇੱਥੋਂ। ਤੇ ਪਤਾ ਕਹਿੰਦੇ ਇਹ, ਕਹਿੰਦੇ ਸਾਡਾ ਬਿੱਲ ਇੰਨਾ ਹੀ ਪਾਸ ਹੋਇਆ ਸੀ, ਇਦਾਂ ਹੀ ਪਾਉਣਾ ਜੀ। ਫਿਰ ਤੇ ਕੈਪਟਨ ਅਮਰਿੰਦਰ ਸਿੰਘ ਆਏ, ਉਹਨਾਂ ਟੈਂਟ ਲਾਏ ਤੇ ਸਾਰੇ ਸੇਵਾ ਕੀਤੀ, ਖੁੱਲ੍ਹ ਗਈ। ਸ਼ਵੇਤ ਮਲਕ ਜੀ ਆਏ। ਹੁਣ ਹੱਲ ਇਹ ਤੇ ਕਾਰਪੋਰੇਸ਼ਨ ਦੇ ਅਫਸਰਾਂ ਨੂੰ ਵੱਡੇ ਇੱਥੇ, ਉਹ ਆ ਕੇ ਵੇਖਣ ਕੀ ਮਾਹੌਲ ਹੈ ਇਹਦਾ। ਪਹਿਲਾਂ ਤੇ ਸੀਵਰ ਚੈੱਕ ਕਰਨੇ, ਕੋਈ ਪਾਣੀ ਨਿਕਲਣਾ ਨਹੀਂ ਤੇ ਸੜਕ ਭਾਵੇਂ ਤੁਸੀਂ ਸੋਨੇ ਦੀ ਬਣਾ ਲਓ ਵੀ ਟੁੱਟ ਜਾਣੀ। ਸੜਕ ਤੇ ਪੈਰ ਲੰਘਣ ਨਹੀਂ ਚਾਹੀਦਾ, ਸੜਕ ਪਾਰ ਨਹੀਂ ਕਰ ਸਕਦੇ ਤੁਸੀਂ। ਇੰਨਾ ਟੈਂਪੂ ਲੰਘਦਾ, ਇੰਨੇ ਟਰੱਕ ਲੰਘਦੇ ਨੇ, ਇੰਨੀਆਂ ਕਾਰਾਂ ਲੰਘਦੀਆਂ ਨੇ, ਸਾਰੇ ਇਲਾਕਾ ਡਿਵੈਲਪ ਹੋ ਗਏ ਅੱਗੇ ਸਾਰੇ। ਸਾਰੇ ਕਾਰਾਂ ਵਾਲੇ, ਟਰੱਕਾਂ ਵਾਲੇ, ਸਾਰੇ ਲੰਘਦੇ ਇੱਥੋਂ ਦੀ, ਪਰ ਧਿਆਨ ਕੋਈ ਨਹੀਂ ਦਿੰਦਾ ਜੀ। ਭਾਵੇਂ ਡਿੱਗ ਪਏਗਾ, ਢਹਿ ਪਵੇ ਕੋਈ, ਕੋਈ ਇੱਕ ਦਿਨ ਚੁੱਕਦਾ ਹੀ ਕੋਈ ਨਹੀਂ, ਡਿੱਗਣਾ ਕੀ ਕਿਸੇ ਨੇ। ਤਿੰਨ ਤਿੰਨ ਚਾਰ ਚਾਰ ਟੈਂਪੂ ਪਲਟਦੇ, ਬੱਚਿਆਂ ਸਮੇਤ ਉਹਨਾਂ ਨੂੰ ਚੁੱਕੀਦਾ। ਆਸ ਉਮੀਦ ਜਿਹੜੀ ਸਰਕਾਰ ਨੇ ਕਰਨਾ ਸਾਰਾ ਕੁਛ ਨਹੀਂ ਹੈ ਬਈ, ਚਾਹੇ ਜੇ ਆ ਸਰਕਾਰ ਕਰੇਗੀ ਕੁਛ ਤੇ ਅਸੀਂ ਕਹਾਂਗੇ ਵੀ ਉਹਨਾਂ ਦਾ ਧੰਨਵਾਦ ਵਿਚਾਰਿਆਂ ਦਾ, ਜੇ ਕੋਈ ਕਰ ਜਾਣਗੇ ਤੇ। ਆਸ ਤੇ ਹੈ ਨਹੀਂ ਸਾਨੂੰ, ਮੈਂ 10 ਸਾਲ ਦੇ ਸੜਕ ਟੁੱਟੇ ਨੂੰ ਹੋ ਗਏ।
ਸਰ, ਢਪਈ ਰੋਡ ਤੇ ਆਪਾਂ ਖੜੇ ਹਾਂ। ਇਹ ਸਾਰਾ ਅੱਗੇ ਤੱਕ ਜਾਂਦਾ ਇਲਾਕਾ, ਛੇਹਰਟਾ ਸਾਹਿਬ ਤੱਕ, ਬੋੜੀ ਸਾਹਿਬ, ਬਡਾਲੀ, ਜੋ ਵੀ ਸਾਰੇ ਅੰਦਰੋਂ ਲੰਘ ਰਹੇ ਆ। ਔਰ ਇੰਨਾ ਬੁਰਾ ਹਾਲ ਹੈ, ਤੁਹਾਨੂੰ ਮੈਂ ਕੀ ਦੱਸ ਸਕਦਾ, ਜਿੰਨਾ ਤੁਹਾਡੇ ਸਾਹਮਣੇ ਤੁਸੀਂ ਦੇਖ ਰਹੇ ਹੋ, ਤੁਹਾਡੇ ਸਾਹਮਣੇ ਆਟੋ ਜਾ ਰਿਹਾ, ਤੁਹਾਡੇ ਸਾਹਮਣੇ ਕੋਈ ਵੀ ਐਂ ਦੀ ਨਹੀਂ ਲੰਘ ਰਿਹਾ। ਔਰ ਪਾਣੀ ਦੀ ਸਮੱਸਿਆ ਵੀ ਤੁਹਾਨੂੰ ਮੈਂ ਦੱਸੀ, ਪਾਣੀ ਦੀ ਸਮੱਸਿਆ ਵੀ ਬਹੁਤ ਬੁਰਾ ਹਾਲ ਆ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਪਿਆ ਸਾਰਿਆਂ ਅੱਗੇ ਵੀ ਪਲੀਜ਼ ਇੱਧਰਲੇ ਕੋਈ ਨਾ ਕੋਈ, ਜਿੱਧਰ ਜਾਨੀ ਮਾਲੀ ਨੁਕਸਾਨ ਹੋ ਗਿਆ ਤੇ ਇਹ ਸਾਡੇ ਸਾਰੇ ਐਮਐਲਏ ਜ਼ਿੰਮੇਵਾਰ ਹੋਣਗੇ। ਇਹ ਅਸੀਂ ਪਲੀਜ਼ ਇਹਨੂੰ ਆ ਕੇ ਦੇਖਿਆ ਜਾਵੇ ਔਰ ਇਹਦਾ ਕੰਮ ਕਰਾਇਆ ਜਾਵੇ।
ਰਿਕਸ਼ਾ ਡਰਾਈਵਰ ਹੈ ਸਰ। ਇੱਥੋਂ ਗੱਡੀਆਂ ਤਕਰੀਬਨ ਰਾਤ ਦੇ 10-11 ਵਜੇ ਤੱਕ ਚੱਲਦੀਆਂ ਵਾ, ਪਰ ਫਿਰ ਵੀ ਇਸ ਦੀ ਅੰਧੇਰੇ ਵਿੱਚ ਤੇ ਬਹੁਤ ਜ਼ਿਆਦਾ ਹੀ ਕੰਮ ਖਰਾਬ ਹੁੰਦਾ ਵਾ, ਜਿਹਦੇ ਕਾਰਨ ਗੱਡੀਆਂ ਪਲਟਦੀਆਂ ਵੀ ਆ। ਤਿੰਨ ਚਾਰ ਵਾਰੀ ਇਹ ਨੁਕਸਾਨ ਹੋ ਵੀ ਚੁੱਕਾ ਹੈ, ਗੱਡੀਆਂ ਪਲਟ ਚੁੱਕੀਆਂ ਨੇ। ਇਸ ਕਰਕੇ ਮੀਡੀਆ ਦੇ ਦੁਆਰਾ ਅਸੀਂ ਗੁੰਜਾਇਸ਼ ਕਰਦੇ ਹਾਂ ਕਿ ਇਸ ਨੂੰ ਤੁਰੰਤ ਠੀਕ ਕਰਵਾਇਆ ਜਾਵੇ। ਢਪਈ ਪਿੰਡ ਹੈਗਾ ਨਗੀਨਾ, ਮੀਂਹ ਇੱਕ ਦਿਨ ਤੇ ਚਿੱਕੜ ਮਹੀਨਾ, ਚਿੱਕੜ ਮਹੀਨਾ, ਚਿੱਕੜ ਮਹੀਨਾ।